ਜੀ ਵਾਹਿਗੁਰੂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ ਜੀ। ਸਾਰੇ ਭੈਣ ਭਰਾ ਖੁਸ਼ ਰਹਿਣ, ਹੱਸਦੇ ਵਸਦੇ ਰਹਿਣ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਬੇਸਣ ਦੇ ਗੱਟਿਆਂ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਦਹੀਂ ਲਿਆ ਜੀ, ਆਲੂ ਬੋਇਲ ਕਰਕੇ ਰੱਖੇ ਨੇ ਤੇ ਇੱਧਰ ਜੀ ਆਪਾਂ ਨੇ ਹੈਗਾ ਜੀ ਆਪਣਾ ਲਸਣ, ਪਿਆਜ਼, ਅਦਰਕ, ਸਾਰਾ ਸਮਾਨ ਜੀ ਇਕੱਠਾ ਕਰਕੇ ਗ੍ਰਾਈਂਡ ਕਰਕੇ ਆਪਾਂ ਨੇ ਵਿੱਚ ਨਮਕ, ਮਿਰਚ, ਮਸਾਲੇ ਪਾ ਕੇ ਰੱਖਤਾ ਆ ਜੀ। ਇਹਦੇ ਵਿੱਚ ਆਪਾਂ ਨੇ ਗ੍ਰਾਈਂਡ ਕਰਿਆ ਸੀ, ਉਹਦੇ ਵਿੱਚ ਆਪਾਂ ਨੇ ਪਾ ਲਿਆ ਪਾਣੀ।
ਬੇਸਨ 'ਚ ਥੋੜ੍ਹੀ ਜਿਹੀ ਚੁਟਕੀ ਚੁਟਕੀ ਬਸ ਹਲਦੀ ਆ, ਨਮਕ ਆ ਤੇ ਜਵੈਣ ਆ, ਲੂਣ ਆ ਥੋੜ੍ਹਾ ਜਿਹਾ।
ਹਾਂਜੀ, ਚੁਟਕੀ ਕੁ ਆਪਾਂ ਨੇ ਇਹਦੇ ਵਿੱਚ ਮਿਰਚ ਪਾਈ ਹੈ ਬੇਸਣ ਦੇ। ਹੁਣ ਆਪਾਂ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀ ਐਡ ਕਰ ਦਾਂਗੇ ਸਰ੍ਹੋਂ ਦਾ ਤੇਲ। ਇੱਕ ਚਮਚ ਦੇ ਕਰੀਬ ਆਪਾਂ ਨੇ ਸਰ੍ਹੋਂ ਦਾ ਤੇਲ ਐਡ ਕਰਿਆ। ਸਾਰੇ ਸਮਾਨ ਨੂੰ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜੀ ਆਪਾਂ ਇਹਨੂੰ ਬੇਸਣ ਦਾ ਗੁੰਨ ਲਾਂਗੇ। ਇਹ ਜੀ ਇਹਦੇ ਮਿਕਸੀ ਦਾ ਕੱਪ ਆ, ਇਹਦੇ ਵਿੱਚ ਆਪਾਂ ਨੇ ਕੀਤੇ ਸੀ ਨਮਕ, ਮਿਰਚ, ਮਸਾਲੇ ਗ੍ਰਾਈਂਡ। ਉਹਦੇ ਵਿੱਚ ਆਪਾਂ ਨੇ ਪਾਣੀ ਪਾ ਲਿਆ। ਜਿੰਨੀ ਕੁ ਲੋੜ ਆ ਜੀ ਆਪਾਂ ਉਨਾ ਕੁ ਪਾਣੀ ਪਾ ਪਾ ਕੇ ਇਹਦਾ ਆਟਾ ਗੁੰਨ ਕੇ ਕਰਾਂਗੇ ਤਿਆਰ। ਇੱਧਰ ਜੀ ਆਪਾਂ ਨੇ ਗੱਟੇ ਬੋਇਲ ਕਰਨ ਵਾਸਤੇ ਪਾਣੀ ਗੈਸ ਤੇ ਗਰਮ ਹੋਣ ਵਾਸਤੇ ਰੱਖਤਾ ਤੇ ਚੁਟਕੀ ਕੁ ਆਪਾਂ ਨੇ ਇਹਦੇ ਵਿੱਚ ਨਮਕ ਪਾਤਾ ਤੇ ਇੱਕ ਚਮਚ ਆਪਾਂ ਨੇ ਇਹਦੇ ਵਿੱਚ ਸਰ੍ਹੋਂ ਦਾ ਤੇਲ ਐਡ ਕਰਤਾ। ਹਾਂਜੀ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੇਸਣ ਨੂੰ ਗੁੰਨ ਕੇ ਤਿਆਰ ਕਰ ਲਾਂਗੇ। ਹਾਂਜੀ, ਆਪਾਂ ਨੇ ਜੀ ਬੇਸਣ ਦਾ ਆਟਾ ਗੁੰਨ ਕੇ ਰੱਖ ਲਿਆ ਜੀ। ਆਪਾਂ ਜੀ ਬਸ ਇੰਨਾ ਕੁ ਗੁੰਨਾਂਗੇ, ਬਸ ਆਪਣੀ ਉਂਗਲੀ ਜਿਹੜੀ ਇਸ ਤਰ੍ਹਾਂ ਹੋਵੇ। ਆਪਾਂ ਜੀ ਇਹਨੂੰ ਢੱਕ ਦਾਂਗੇ ਰੈਸਟ ਤੇ, ਢੱਕਣ ਦੇ ਕੇ। ਹਾਂਜੀ, 5-7 ਕੁ ਮਿੰਟ ਲਈ ਆਪਾਂ ਇਹਨੂੰ ਰੈਸਟ ਤੇ ਰੱਖ ਦਾਂਗੇ ਢੱਕ ਕੇ। ਹਾਂਜੀ, ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਆਪਾਂ ਸਬਜ਼ੀ ਦਾ ਮਸਾਲਾ ਤਿਆਰ ਕਰਦੇ ਹਾਂ ਨਾਲ ਦੀ ਨਾਲ। ਜੀ ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ ਜੀ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਲਸਣ, ਪਿਆਜ਼, ਅਦਰਕ ਤੇ ਆਪਾਂ ਨੇ ਗ੍ਰਾਈਂਡ ਕਰ ਲਿਆ ਸੀ। ਵਿੱਚ ਹੀ ਆਪਾਂ ਜੀ ਨੋਰਮਲ ਨਮਕ, ਮਿਰਚ, ਮਸਾਲੇ ਪਾਤੇ ਸੀ। ਵਿੱਚ ਹੀ ਆਪਾਂ ਨੇ ਪਾ ਲਿਆ ਸੀ ਹਰਾ ਲਸਣ। ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਪਕਾ ਲਾਂਗੇ। ਆਪਾਂ ਬਣਾਉਣੇ ਨੇ ਜੀ ਬੇਸਣ ਦੇ ਗੱਟੇ, ਉਹਦੇ ਲਈ ਫਿਰ ਮਸਾਲਾ ਜੀ ਗ੍ਰਾਈਂਡ ਕਰਨਾ ਜ਼ਰੂਰੀ ਹੁੰਦਾ। ਉਹਦੇ ਨਾਲ ਫਿਰ ਆਪਣੀ ਗ੍ਰੇਵੀ ਆ ਜਿਹੜੀ ਜੀ ਉਹ ਵਧੀਆ ਬਣ ਜਾਂਦੀ ਹੈ, ਸਬਜ਼ੀ ਵਧੀਆ ਹੋ ਜਾਂਦੀ ਹੈ ਗਾੜ੍ਹੀ ਜੀ।
ਦੇਖਣੇ ਨੇ ਕਿਵੇਂ ਬਣਾਉਂਦੇ ਨੇ, ਉਹਨੂੰ ਇੱਕ ਨੇ ਖਾ ਲਿਆ।
ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਦਾਂਗੇ। ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾਉਣੇ। ਹਾਂਜੀ, ਇੱਧਰ ਆਪਣਾ ਮਸਾਲਾ ਬਣ ਕੇ ਹੋ ਗਿਆ ਤਿਆਰ ਤੇ ਨਾਲ ਦੀ ਨਾਲ ਆਪਾਂ ਗੱਟੇ ਬਣਾ ਕੇ ਤਿਆਰ ਕਰ ਲਾਂਗੇ। ਆਪਾਂ ਜੀ ਪਹਿਲਾਂ ਪੇੜਾ ਕਰ ਲਿਆ ਸੀ, ਫਿਰ ਇਸ ਤਰ੍ਹਾਂ ਗੋਲ ਗੋਲ ਕਰਕੇ ਆਪਾਂ ਸਾਰੇ ਗੱਟੇ ਬਣਾ ਕੇ ਕਰ ਲਾਂਗੇ ਤਿਆਰ ਜੀ। ਇਹ ਆਪਾਂ ਜੀ ਜਿਵੇਂ ਬੇਸਣ ਦੇ ਪਕੌੜੇ ਬਣਾਉਣੇ ਨੇ, ਉਸੇ ਤਰ੍ਹਾਂ ਬਣਦੇ ਹੁੰਦੇ ਨੇ। ਪਕੌੜਿਆਂ ਨੂੰ ਆਪਾਂ ਤਲ ਲੈਂਦੇ ਹਾਂ ਜੀ। ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਸਟੀਮ ਕਰਾਂਗੇ। ਪਾਣੀ ਵੀ ਆਪਣਾ ਰੱਖਿਆ ਜੀ, ਇਸ ਤਰ੍ਹਾਂ ਵੇਲ ਲਾਂਗੇ। ਕਿੰਨੇ ਸੋਹਣੇ ਲੱਗਦੇ ਆ। ਲਓ ਜੀ, ਪਹਿਲਾਂ ਜੀ ਆਪਾਂ ਇਸ ਤਰ੍ਹਾਂ ਇੱਕ ਪੇੜਾ ਜਿਹਾ ਬਣਾ ਲਾਂਗੇ, ਫਿਰ ਲੰਬਾ ਲੰਬਾ ਇਸ ਤਰ੍ਹਾਂ ਕਰਕੇ ਬਣਾ ਲਾਂਗੇ। ਇਹ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ। ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ ਜੀ ਇਹਨਾਂ ਦੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਆਪਾਂ ਸਾਰਿਆਂ ਦੇ ਕਮੈਂਟ ਪੜ੍ਹਦੇ ਹਾਂ, ਸਾਰਿਆਂ ਨੂੰ ਕਮੈਂਟ ਕਰਦੇ ਹਾਂ ਜੀ। ਆਪਣੇ ਨਾਲ YouTube 'ਤੇ ਜੀ ਬਹੁਤ ਵਧੀਆ ਫੈਮਲੀਆਂ ਜੁੜੀਆਂ ਹੋਈਆਂ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਾਂ ਇਸ ਤਰ੍ਹਾਂ ਬਣਾਈ ਜਾਵਾਂਗੇ ਜੀ। ਪਹਿਲਾਂ ਆਪਾਂ ਇਸ ਤਰ੍ਹਾਂ ਜੀ ਹੱਥ ਦੇ ਨਾਲ ਇਹਨੂੰ ਫੋਲਡ ਕਰ ਲਾਂਗੇ। ਬਸ ਜੀ ਇੰਨਾ ਕੁ ਧਿਆਨ ਰੱਖਣਾ ਵੀ ਆਟਾ ਆਪਾਂ ਨੇ ਬਸ ਪਤਲਾ ਨਹੀਂ ਕਰਨਾ ਹੈਗਾ। ਆਪਾਂ ਉਂਗਲੀ ਨਾਲ ਦਬਾ ਕੇ ਦੇਖ ਲਾਂਗੇ। ਜੇ ਆਪਣੇ ਗੱਟੇ ਬਣਾਉਣ ਵੇਲੇ ਜੀ ਹੱਥ ਨੂੰ ਇਹ ਚਿਪਕ ਜਾਣ, ਤਾਂ ਆਪਾਂ ਹੱਥਾਂ ਨੂੰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਾ ਕੇ ਤੇ ਉਹਦੇ ਨਾਲ ਕਰ ਸਕਦੇ ਹਾਂ ਜੀ। ਜੀ ਆਪਾਂ ਜੀ ਇਸ ਤਰ੍ਹਾਂ ਕਰਕੇ ਦੇਖ ਲਾਂਗੇ, ਆਪਣਾ ਬਣ ਕੇ ਤਿਆਰ ਆ ਜੀ। ਆਪਣੇ ਗੈਸ ਸਿਮ ਕਰਤਾ ਸੀ, ਨਾਲ ਦੀ ਨਾਲ ਆਪਣਾ ਮਸਾਲਾ ਗਰੇਵੀ ਵੀ ਬਣ ਰਹੀ, ਤਿਆਰ ਹੋ ਰਹੀ ਹੈ ਜੀ। ਆਪਾਂ ਇਹਨੂੰ ਵੀ ਵਿੱਚ ਵਿੱਚ ਇੱਕ ਦੋ ਵਾਰੀ ਨਾਲ ਚੈੱਕ ਕਰ ਲਾਂਗੇ। ਹਾਂਜੀ, ਇੱਧਰ ਆਪਾਂ ਨੇ ਨਮਕ ਤੇ ਤੇਲ ਪਾ ਕੇ ਜਿਹੜਾ ਪਾਣੀ ਰੱਖਿਆ ਸੀ ਜੀ ਗੱਟੇ, ਉਹਦੇ ਵਿੱਚ ਇਸ ਤਰ੍ਹਾਂ ਆਪਾਂ ਨੇ ਸਾਬਤ ਹੀ ਪਾਣੀ ਦੇ ਵਿੱਚ ਪਾ ਦੇਣੇ ਨੇ ਜੀ। ਲਓ ਜੀ, ਸਾਰੇ ਗੱਟੇ ਪਾ ਤੇ ਆਪਾਂ ਨੇ। ਆਪਾਂ ਜੀ ਬਣਾਏ ਨੇ ਚਾਰ ਗੱਟੇ। ਫਿਰ ਬਾਅਦ 'ਚ ਜਦੋਂ ਬਣ ਜਾਣਗੇ, ਆਪਾਂ ਇਹਨਾਂ ਦੀ ਕਟਿੰਗ ਕਰ ਦਾਂਗੇ। ਆਪਾਂ ਜੀ ਇਹਨੂੰ ਢੱਕ ਦਾਂਗੇ ਜੀ। ਹਾਂਜੀ, ਬਸ ਜਦੋਂ ਇਹ ਫੁੱਲ ਕੇ ਜੇ ਬਸ ਪਾਣੀ ਦੇ ਉੱਪਰ ਆ ਜਾਣਗੇ ਜੀ, ਉਦੋਂ ਫਿਰ ਆਪਾਂ ਸਮਝ ਲਾਂਗੇ ਵੀ ਆਪਣੇ ਗੱਟੇ ਬਣ ਕੇ ਤਿਆਰ ਨੇ। ਇਹਨਾਂ ਦੇ ਉੱਪਰ ਵੀ ਜੀ ਬੁਲਬੁਲਿਆਂ ਜਿਹੇ ਵਾਂਗੂ ਬਣ ਜਾਂਦੇ ਨੇ, ਦਾਣੇ ਜੇ ਦਾਣੇ ਜੇ। ਆਪਣਾ ਮਸਾਲਾ ਜੀ ਬਣ ਕੇ ਤਿਆਰ ਆ। ਆਪਾਂ ਇਹਦੇ ਵਿੱਚ ਦਹੀਂ ਐਡ ਕਰ ਦਾਂਗੇ। ਦਹੀਂ ਪਾਉਣਾ ਚਾਹੇ ਮਲਾਈ ਪਾ ਲਓ ਜੀ, ਇਹ ਤੁਹਾਡੀ ਆਪਣੀ ਚੋਇਸ ਆ।
ਜਦੋਂ ਆਪਾਂ ਨੇ ਦਹੀਂ ਪਾਉਣਾ ਜੀ, ਗੈਸ ਨੂੰ ਆਪਾਂ ਸਿਮ ਕਰ ਦਾਂਗੇ, ਨਹੀਂ ਫਿਰ ਆਪਣਾ ਦਹੀਂ ਆ ਜਿਹੜਾ ਜੀ ਉਹ ਫਟਣ ਦਾ ਡਰ ਹੋ ਜਾਂਦਾ। ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਰਹਾਂਗੇ ਦਹੀਂ ਪਾ ਕੇ। ਗੱਟੇ ਆਪਣੇ ਬਣ ਰਹੇ ਨੇ ਜੀ, ਆਪਾਂ ਵਿੱਚ ਵਿੱਚ ਇਹਨਾਂ ਨੂੰ ਚੈੱਕ ਕਰਦੇ ਰਹਾਂਗੇ। ਕੈਮਰਾ ਔਨ ਕਰੇ। ਜਿੰਨੀ ਦੇਰ ਤੱਕ ਜੀ ਇਹਨੂੰ ਉਬਾਲਾ ਨਹੀਂ ਆਉਂਦਾ ਹੈਗਾ, ਆਪਾਂ ਉਨੀ ਦੇਰ ਤੱਕ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਾਂਗੇ। ਆਪਾਂ ਜੀ ਇੱਕ ਚਮਚ ਇਹਦੇ ਵਿੱਚ ਬੇਸਣ ਐਡ ਕਰ ਦਾਂਗੇ। ਬੇਸਣ ਆਪਣਾ ਪਹਿਲਾਂ ਹੀ ਜੀ ਸੇਕ ਲਵਾ ਕੇ ਭੁੰਨ ਕੇ ਰੱਖਿਆ ਹੋਇਆ, ਆਪਾਂ ਕੱਚਾ ਬੇਸਣ ਨਹੀਂ ਪਾਇਆ। ਇਹਦੇ ਨਾਲ ਆਪਣੀ ਜਿਹੜੀ ਗਰੇਵੀ ਹੈ ਜੀ ਉਹ ਹੋਰ ਗਾੜ੍ਹੀ ਹੋ ਜੂਗੀ। ਲਗਾਤਾਰ ਆਪਾਂ ਹਿਲਾਉਂਦੇ ਹੋਏ ਬੇਸਣ ਨੂੰ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਦੀ ਕੋਈ ਗੱਠ ਵਗੈਰਾ ਨਹੀਂ ਰਹਿਣੀ ਚਾਹੀਦੀ ਹੈਗੀ ਜੀ। ਆਪਾਂ ਜੀ ਥੋੜ੍ਹੀ ਜਿਹੀ ਕਸੂਰੀ ਮੇਥੀ ਐਡ ਕਰ ਦਾਂਗੇ। ਇਹ ਵੀ ਜੀ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈ ਸਬਜ਼ੀ ਦੇ ਵਿੱਚ, ਸਬਜ਼ੀ ਦਾ ਟੇਸਟ ਬਹੁਤ ਵਧੀਆ ਆ ਜਾਂਦਾ ਜੀ। ਮੇਥੀ ਜੀ ਆਪਾਂ ਨੂੰ ਸਰਦੀਆਂ ਵਿੱਚ ਸੁਕਾ ਕੇ ਰੱਖ ਲੈਣੀ ਚਾਹੀਦੀ ਹੈ। ਕਈ ਵਾਰੀ ਖਤਮ ਹੋ ਜਾਂਦੀ ਹੈ ਜੀ, ਆਪਣੀ ਘਰ ਦੀ ਸੀਗੀ ਜਿਹੜੀ ਸੁਕਾਈ, ਉਹ ਖਤਮ ਹੋ ਗਈ। ਹੁਣ ਆਪਾਂ ਲਈ ਆ ਜੀ ਬਾਜ਼ਾਰ ਤੋਂ, ਮਿਲ ਜਾਂਦੀ ਹੈ ਜੀ ਡੱਬੀਆਂ ਜਿਹੀਆਂ ਦੇ ਵਿੱਚ ਬੰਦ।
ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾ ਲੈਣੀ।
ਪਾ ਦਿਓ। ਥੋੜ੍ਹੀ ਜਿਹੀ ਆਪਾਂ ਮਸਾਲੇ ਦੇ ਵਿੱਚ ਐਡ ਕਰ ਰਹੇ ਹਾਂ ਦੇਗੀ ਮਿਰਚ। ਇਹਦੇ ਨਾਲ ਜੀ ਸਬਜ਼ੀ ਦਾ ਆਪਣੀ ਦਾ ਜਿਹੜਾ ਕਲਰ ਆ ਉਹ ਵਧੀਆ ਆ ਜਾਂਦਾ। ਗੱਟੇ ਦੇਖੋ ਹੋ ਗਏ ਬਣ ਗਏ ਤਿਆਰ। ਆਪਾਂ ਨਾਲ ਦੀ ਨਾਲ ਜੀ ਗੱਟਿਆਂ ਨੂੰ ਵੀ ਚੈੱਕ ਕਰੀ ਜਾਵਾਂਗੇ। ਹਾਂਜੀ, ਗੱਟੇ ਆਪਣੇ ਬਣ ਕੇ ਤਿਆਰ ਨੇ। ਆਪਾਂ ਇਹਨਾਂ ਨੂੰ ਇੱਕ ਥਾਲ ਦੇ ਵਿੱਚ ਕੱਢ ਰਹੇ ਹਾਂ ਜੀ। ਵਧੀਆ ਫੁੱਲ ਗਏ ਜੀ, ਫੁੱਲ ਕੇ ਪਾਣੀ ਦੇ ਉੱਪਰ ਆ ਗਏ ਸੀ। ਜੀ ਆਪਾਂ ਅੱਧਾ ਕੁ ਚਮਚ ਚੀਨੀ ਐਡ ਕਰਤਾ, ਚੀਨੀ ਪਾ ਕੇ ਮਿਕਸ ਕਰ ਦਾਂਗੇ। ਹੁਣ ਆਪਾਂ ਜੀ ਆਲੂ ਐਡ ਕਰ ਦਾਂਗੇ ਜਿਹੜੇ ਆਪਾਂ ਨੇ ਬੋਇਲ ਕਰਕੇ ਰੱਖੇ ਹੋਏ ਨੇ। ਆਲੂਆਂ ਨੂੰ ਮਸਾਲੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਗਰੇਵੀ ਦੇਖੋ ਜੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਜਿੰਨੀ ਵਧੀਆ ਆਪਣੀ ਗਰੇਵੀ ਹੋਊਗੀ, ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਆਹ ਜਿਹੜੇ ਆਪਾਂ ਗੱਟੇ ਵਾਲੇ ਨੇ ਜੀ, ਉਹੀ ਪਾਣੀ ਆਪਾਂ ਵਿੱਚ ਇਹਦੇ ਐਡ ਕਰ ਦਾਂਗੇ। ਆਪਾਂ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਪਾਣੀ ਆਪਾਂ ਹੋਰ ਐਡ ਕਰ ਦਾਂਗੇ ਜੀ, ਹੋਰ ਪਾਣੀ ਐਡ ਕਰ ਦਾਂਗੇ ਜੀ। ਜਿਸ ਹਿਸਾਬ ਨਾਲ ਆਪਾਂ ਨੇ ਰੱਖਣੀ ਆ ਆਪਣੀ ਸਬਜ਼ੀ, ਉਸ ਹਿਸਾਬ ਨਾਲ ਪਾਣੀ ਪਾ ਲਾਂਗੇ। ਢੱਕ ਦਾਂਗੇ ਜੀ, ਢੱਕ ਕੇ ਇਹਨੂੰ ਪਕਾ ਲਾਂਗੇ ਚੰਗੀ ਤਰ੍ਹਾਂ। ਗੱਟਿਆਂ ਨੂੰ ਜੀ ਆਪਾਂ ਇਸ ਤਰ੍ਹਾਂ ਕੱਟ ਕੇ ਛੋਟੇ ਛੋਟੇ ਪੀਸ ਕਰਕੇ ਤਿਆਰ ਕਰ ਲਾਂਗੇ।
ਲਓ ਜੀ, ਆਪਾਂ ਨੇ ਗੱਟੇ ਕੱਟ ਕੇ ਕਰ ਲਏ ਤਿਆਰ। ਇਸ ਤਰ੍ਹਾਂ ਦੇ ਪੀਸ ਜੇ ਬਣ ਗਏ ਜੀ। ਹੁਣ ਆਪਾਂ ਸਬਜ਼ੀ ਇੱਧਰ ਆਪਣੀ ਬਣ ਰਹੀ ਹੈ। ਪਾਣੀ ਐਡ ਕਰਤਾ ਸੀ ਆਪਾਂ ਜੀ, ਇਹਨੂੰ ਉਬਾਲੀ ਆਉਣ ਤੱਕ ਪਕਾਵਾਂਗੇ। ਹਾਂਜੀ, ਆਪਾਂ ਇਹਨੂੰ ਜੋ ਪਾਣੀ ਐਡ ਕਰਤਾ ਸੀਗਾ, ਆਪਾਂ ਉਬਾਲੀ ਆਉਣ ਤੱਕ, ਇਹਨੂੰ ਬੋਇਲ ਹੋਣ ਤੱਕ ਆਪਾਂ ਇਹਨੂੰ ਪਕਾ ਲਾਂਗੇ। ਫਿਰ ਆਪਾਂ ਇਹਦੇ ਵਿੱਚ ਗੱਟੇ ਐਡ ਕਰ ਦਾਂਗੇ। ਲਓ ਜੀ, ਗੱਟੇ ਆਪਾਂ ਕਰਨ ਲੱਗੇ ਹਾਂ ਵਿੱਚ ਐਡ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਆਪਾਂ ਇਹਨੂੰ ਢੱਕ ਦਾਂਗੇ। ਸਬਜ਼ੀ ਆਪਣੀ ਬਣ ਰਹੀ ਹੈ ਜੀ, ਵਿੱਚ ਵਿੱਚ ਆਪਾਂ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ, ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਚੈੱਕ ਕਰ ਲਾਂਗੇ। ਹਾਂਜੀ, ਆਪਣੀ ਜੀ ਬੇਸਣ ਦੇ ਗੱਟਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।